ਲੈ ਵੀ ਮੱਕੀ ਨੂੰ ਲਾਉਂਦੇ ਸੀ ਪਾਣੀ ਤੇ ਅੱਜ ਸਾਡਾ ਗੁਰਪ੍ਰਤਾਪ ਛੋਟਾ ਕਿਸਾਨ ਆ ਗਿਆ, ਰੋਟੀ ਖਾਈ ਜਾਂਦਾ ਖੇਤ ਆ ਕੇ। ਲਓ ਜੀ ਪਾਣੀ ਲਓ। ਅੱਜ ਆ ਕਹੀ ਕੋਈ ਵੀ ਕੋਲੇ ਪਈ ਆ, ਮੱਕੀ ਨੂੰ ਪਾਣੀ ਲਾਈ ਜਾਂਦਾ ਸੀ, ਮੋਟਰਾਂ ਵਾਲੀ ਲਾਈਟ ਆਈ ਆ। ਹਾਂ ਵੀ ਗੁਰਪ੍ਰਤਾਪ, ਕੀ ਕੰਮ ਕਰਦਾ ਸੀ ਅੱਜ ਤੂੰ?
ਰੋਟੀ ਖਾਣਾ।
ਹੁਣ ਤਾਂ ਰੋਟੀ ਖਾਣਾ, ਆਇਆ ਕੀ ਲੈਣ ਸੀ ਖੇਤ ਤੂੰ?
ਤਾਂ ਮੈਂ ਪਾਣੀ ਆਣਾ।
ਪਾਣੀ ਲਾਉਣ, ਠੀਕ ਆ। ਖਾਓ ਖਾਓ ਰੋਟੀ ਖਾਓ। ਖੇਤ ਮਜ਼ਾ ਆਉਂਦਾ ਰੋਟੀ ਖਾਣ ਦਾ?
ਹਾਂ।
ਉੱਚੀ ਬੋਲ ਕੇ ਦੱਸ।
ਆਂਦਾ।
ਆਪਾਂ ਨੂੰ ਕਿਸਾਨਾਂ ਨੂੰ ਖੇਤ ਦੀ ਰੋਟੀ ਖਾਣੀ ਚਾਹੀਦੀ ਆ?
ਹਾਂ।
ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ? ਚਲੋ ਰੋਟੀ ਖਾਓ ਫਿਰ। ਇਹ ਆ ਜੀ ਸਾਡਾ ਗੁਰਪ੍ਰਤਾਪ ਸਿੰਘ।
ਸਹੀ ਮੇਰੀ ਫੋਟੋ।
ਫੋਟੋ ਦਿਖਾ ਦੂੰਗਾ ਤੈਨੂੰ ਬਾਅਦ ਚ, ਮੈਂ ਤੈਨੂੰ ਬਣਾ ਕੇ ਤੇਰੀ ਫੋਟੋ ਵੀ ਵਿਖਾ ਦੂੰਗਾ, ਠੀਕ ਆ। ਅੱਜ ਬਈ ਮੋਟਰਾਂ ਛੱਡੀਆਂ ਸੀ ਗੁਰਪ੍ਰਤਾਪ ਨੇ, ਹੁਣ ਰੋਟੀ ਰੋਟੀ ਖਾਈ ਜਾਂਦਾ, ਫਿਰ ਇਹ ਪਾਣੀ ਪੂਣੀ ਵੱਢ ਵੱਢੂਗਾ ਤੇ ਰੇਹ ਰੂ ਵੀ ਪਾਊਗਾ। ਰੋਟੀ ਖਾ ਲਾ, ਕੀ ਭਾਲੀ ਜਾਂਦਾ ਏ?
ਅੰਬ ਦੇ ਅੰਬ।
ਅੰਬ, ਅੰਬ ਦਾ ਅਚਾਰ ਕਿੱਧਰ ਗਿਆ ਯਾਰ? ਦੇਖੀ ਖੜ੍ਹ ਤਾਂ ਦੇਖ ਦਿੰਨੇ ਆ। ਆਹ ਪਿਆ ਅੰਬ। ਰੋਟੀ ਬਾਹਰ ਕੱਢ ਲਈਦੀ ਹੁੰਦੀ, ਹੱਥ 'ਤੇ ਰੱਖ ਲਈਦੀ ਹੁੰਦੀ ਆ।
ਖਾਇਆ ਪਾਪਾ ਖਾਇਆ।
ਉਹ ਵਿਖਾ ਦੂੰਗਾ ਬਾਅਦ ਚ ਵਿਖਾ ਦੂੰਗਾ, ਪਹਿਲਾਂ ਰੋਟੀ ਰੋਟੀ ਖਾ ਲਾ ਤੂੰ। ਟਰੈਕਟਰ ਕਿਹੜਾ ਲੈਣਾ ਫਿਰ ਗੁਰਪ੍ਰਤਾਪ ਨੇ ਵਾਹਣ ਵਾਸਤੇ ਆਪਣੇ ਉੱਤੇ?
ਬਾਪੂ ਆਇਆ।
ਬਾਪੂ ਵੀ ਆ ਗਿਆ। ਹਾਂ, ਉਧਰ ਬਾਪੂ ਵੀ ਆ ਗਿਆ ਉਧਰ।
ਆਏ ਪਾਪਾ ਦੇ।
ਉਹ ਬਾਪੂ ਵੀ ਆ ਗਿਆ ਉਧਰ, ਚਾਚੂ ਵੀ ਆ ਗਿਆ। ਕਹਿ ਰੋਟੀ ਖਾ ਲਓ, ਉਹਨਾਂ ਨੂੰ ਆਵਾਜ਼ ਦੇ ਦੇ, ਰੋਟੀ ਖਾ ਲਓ ਕਹਿ।
ਆ ਰੋਟੀ ਖਾਇਆ ਤੇ ਥੋੜੀ ਥੋੜੀ ਖਾਣਾ।
ਛੇਤੀ ਰੋਟੀ ਖਾ ਲਾ, ਫਿਰ ਪਾਣੀ ਮੋੜਨਾ ਤੂੰ ਗੁਰਪ੍ਰਤਾਪ।
ਮਾਮਾ ਥੋੜੀ ਖਾਣਾ।
ਹੂੰ
ਇਸੇ ਕੇ ਆਗਾ ਬਾਪੂ।
ਬਾਪੂ ਆਉਂਦਾ, ਕੋਈ ਨਹੀਂ, ਰੋਟੀ ਖਾ ਲਾ ਤੂੰ। ਪਾਣੀ ਹੁਣ ਕਿਹੜੇ ਕਿਆਰੇ ਛੱਡੇਂਗੇ ਤੂੰ ਬਾਅਦ?
ਹੂੰ।
ਅੱਛਾ ਹੁਣ
ਹਮ ਹਮ
ਉਹ ਵਿਖਾ ਦੂੰਗਾ ਤੈਨੂੰ ਬੱਲਰ, ਸਾਰੀ ਰੋਟੀ ਖਾ ਲਾ, ਫਿਰ ਵੀਡੀਓ ਵਿਖਾ ਦੂੰ ਤੈਨੂੰ।
ਸਾਰੀ ਖਾ ਲਾ।
ਸਾਰੇ ਸਾਰੇ
ਵਿਖਾ ਦਿੰਨਾ ਯਾਰ।
ਸਾਰੇ ਪਾਪਾ, ਸਾਰੇ ਪਾਪਾ।
ਪਹਿਲਾਂ ਐਂ ਦੱਸ ਮੋਬਾਈਲ ਤੇ ਜਿਹੜੇ ਆਪਾਂ ਨੂੰ ਵੇਂਹਦੇ ਆ ਵੀ ਪਾਣੀ ਕਾਸ ਨੂੰ ਲਾਈ ਜਾਂਦਾ ਤੂੰ?
ਹਮ
ਖੇਤ ਆਇਆ ਕੀ ਲੈਣਾ ਤੂੰ?
ਔਰ ਵੱਡੀ ਰੋਟੀ ਖਾਣ ਆਇਆ।
ਸਾਡੀ ਰੋਟੀ ਫੜਾਉਣਾ ਆ ਤੇ ਖਾਈ ਆਪ ਹੀ ਜਾਂਦਾ ਤੂੰ।
ਹਾਂ, ਆਪ ਹੀ ਖੇਡ ਖਾਣੀ ਆ।
ਚੱਲ ਪਾਣੀ ਨਹੀਂ ਲਾਉਣਾ ਆਇਆ ਤੂੰ?
ਨਾ।
ਪਾਣੀ ਵੀ ਲਾਉਣਾ, ਠੀਕ।
ਇਹਦਾ ਬਈ ਗਲਤ ਆ ਗੱਲ, ਆਪ ਹੀ ਖਾਈ ਜਾਂਦਾ ਯਾਰ।
ਇਹਦਾ ਭਾਵਾ ਲੋਤੀ ਮੈਂ ਵੀ ਲਿਆ ਫਿਰ ਤੇਰੀ।
ਵਲੌਗ ਬਣੀ ਜਾਂਦਾ, ਬਾਪੂ ਵੀ ਰੋਟੀ ਲੈ ਆਇਆ ਓਏ।
ਲਿਆ ਹਾਂ ਯਾਰ ਰੋਟੀ ਖਾਈਏ। ਮੰਜੇ ਤੇ ਕੀ ਰੱਖੀ ਬੈਠਾ ਯਾਰ, ਬੁੜੀਆਂ ਵਾਂਗੂ ਨਹੁੰ ਬਾਲ ਚਲਾਈ ਬੈਠਾ।
ਐਵੇਂ ਹੀ ਆ ਕੰਮ ਫਿਰ ਸਾਡੇ।
ਚੱਲ ਰੋਟੀ ਖਾ, ਫਿਰ ਬਾਅਦ ਚ ਪਾਣੀ ਪੂਣੀ ਮੋੜਦੇ ਆ।
ਚੱਲ ਬਈ
ਇਹ ਫਿਰ ਘਰੋਂ ਹੀ ਲਿਆਉਣਾ ਰੋਟੀ ਹੈ ਨਾਲ ਹੀ।
ਇਹ ਕੀ ਰੋਟੀ ਆ?
ਮੇਰੀ ਸਮਾਨ ਬਹੁਤ ਹੋਊਗਾ ਬਈ ਖਾਣ ਨੂੰ ਵਿੱਚ।